ਸਾਰਿਆਂ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਕੱਲ੍ਹ ਕੱਲ੍ਹ ਆਪਾਂ ਵੀਡੀਓ ਬਣਾਈ ਸੀ ਕਿ ਆਨੰਦ ਕਾਰਜ 'ਚ ਕ ਲੜਕਾ ਅੱਗੇ ਕਿਉਂ ਚੱਲਦਾ। ਅੱਜ ਉਸ ਤੋਂ ਅੱਗੇ ਵਿਚਾਰ ਕਰਾਂਗੇ ਕਿ ਜਦੋਂ ਲੜਕੀ ਦੀ ਵਿਦਾਈ ਹੁੰਦੀ ਆ ਤਾਂ ਉਹ ਰੋਂਦੀ ਕਿਉਂ ਆ? ਜਿਵੇਂ ਪਹਿਲਾਂ ਪੁਰਾਣਾ ਟਾਈਮ ਹੁੰਦਾ ਸੀ, ਉਦੋਂ ਤਾਂ ਲੜਕੀਆਂ ਕਿੰਨਾ ਕਿੰਨਾ ਟਾਈਮ ਸਹੁਰੇ ਘਰੋਂ ਆਉਂਦੀਆਂ ਨਹੀਂ ਸੀ, ਜਾਂ ਕੋਈ ਫੋਨ ਨਹੀਂ ਸੀ ਹੁੰਦਾ, ਕੁਛ ਨਹੀਂ ਸੀ ਹੁੰਦਾ ਜੀ। ਅਤੇ ਹੁਣ ਅੱਜ ਕੱਲ੍ਹ ਤਾਂ ਜਦੋਂ ਮਰਜ਼ੀ ਸੰਪਰਕ ਕਰੋ ਪੇਕੇ ਘਰ ਨਾਲ, ਅਤੇ ਫਿਰ ਵੀ ਕਿਉਂ ਰੋਂਦੀ ਆ? ਤਾਂ ਮੈਂ ਕਿਸੇ ਬਜ਼ੁਰਗ ਨੂੰ ਪੁੱਛਿਆ, ਲੜਕੀ ਦਾ ਵਿਆਹ ਸੀ, ਕਿ ਇਹ ਇੰਨਾ ਕਿਉਂ ਰੋ ਰਹੀ ਆ? ਤਾਂ ਉਹ ਕਹਿੰਦਾ ਕਿ ਇਹ ਇੱਕ ਰਿਵਾਜ ਨਹੀਂ ਹੈ, ਇਹ ਤਾਂ ਜਿਵੇਂ ਜਦੋਂ ਲੜਕੀ ਜਨਮ ਤੋਂ ਲੈ ਕੇ ਬਾਪ ਦੇ ਘਰ ਰਹਿੰਦੀ ਆ, ਤਾਂ ਉਹ ਜਦੋਂ ਕਿਤੇ ਵੀ ਜਾਂਦੀ ਆ, ਕਿਤੇ ਵੀ ਆਉਂਦੀ ਆ, ਕੋਈ ਬੰਦਿਸ਼ ਨਹੀਂ ਹੁੰਦੀ। ਤਾਂ ਪਰ ਜਿਸ ਦਿਨ ਉਹਦਾ ਵਿਆਹ ਹੁੰਦਾ, ਉਹ ਆਪਣੇ ਪਤੀ ਦਾ ਹੱਥ ਫੜ ਕੇ ਆਪਣੇ ਬਾਪ ਦੇ ਘਰ ਦੀ ਦਹਲੀਜ਼ ਤੋਂ ਬਾਹਰ ਕਦਮ ਰੱਖਦੀ ਆ, ਤਾਂ ਉਹਦੇ ਬਾਪ ਦਾ ਉਹਦੇ ਤੋਂ ਅਧਿਕਾਰ ਪਹਿਲਾਂ ਵਾਲਾ ਨਹੀਂ ਰਹਿੰਦਾ, ਘੱਟ ਜਾਂਦਾ, ਅਤੇ ਉਸ ਘਰ ਤੋਂ ਇਸ ਤਰ੍ਹਾਂ ਵਿਦਾ ਕਰਦੇ ਆ ਕਿ ਇਹ ਆਪਦੇ ਘਰ ਚੱਲੀ। ਕਿਉਂ ਲੜਕੀਆਂ ਨੂੰ ਪਰਾਇਆ ਧਨ ਮੰਨਿਆ ਜਾਂਦਾ। ਪਹਿਲੇ ਲੋਕ ਮੰਨਦੇ ਸੀ, ਚਲੋ ਹੁਣ ਅੱਜ ਕੱਲ੍ਹ ਤਾਂ ਕੋਈ ਫਰਕ ਨਹੀਂ ਮੰਨਦਾ। ਤਾਂ ਉਹ ਪਤੀ ਦਾ ਹੱਥ ਫੜ ਕੇ ਜਦੋਂ ਕੁਛ ਦੂਰੀ 'ਤੇ ਸਹੁਰੇ ਘਰ ਜਾਂਦੀ ਆ, ਤਾਂ ਉਹ ਪਰਿਵਾਰ ਕਹਿੰਦਾ ਕਿ ਬੇਗਾਨੀ ਧੀ ਆ ਗਈ। ਉਹ ਕਹਿੰਦਾ ਅਸਲ 'ਚ ਉਸ ਦਿਨ ਉਸ ਲੜਕੀ ਦਾ ਕੋਈ ਘਰ ਹੀ ਨਹੀਂ ਰਹਿੰਦਾ। ਕਿ ਪਹਿਲਾਂ ਬਾਪ ਦੇ ਘਰ ਹੁੰਦੀ ਆ, ਉਹਦਾ ਜ਼ੋਰ ਹੁੰਦਾ, ਪਰ ਜਦੋਂ ਲੜਕੀ ਵਿਆਹੀ ਜਾਂਦੀ ਆ ਤਾਂ ਓਨਾ ਉਹਦਾ ਅਧਿਕਾਰ ਨਹੀਂ ਰਹਿੰਦਾ ਉਸ ਘਰ 'ਤੇ। ਅਤੇ ਸਹੁਰੇ ਘਰ ਜਾਂਦੀ ਆ ਜੀ, ਚਲੋ ਅੱਜ ਕੱਲ੍ਹ ਤਾਂ ਬਹੁਤ ਫਰਕ ਆ, ਪੰਜਾਹ ਕੁ ਪਰਸੈਂਟ ਲੋਕ ਸਮਝਦਾਰ ਹੋ ਗਏ, ਪਰ ਪਿੰਡਾਂ ਦੇ ਵਿੱਚ ਹੁਣ ਵੀ ਉਹੀ ਚੀਜ਼ ਆ ਕਿ ਉਹ ਲੜਕੀ ਨੂੰ ਬੇਗਾਨੀ ਹੀ ਮੰਨਿਆ ਜਾਂਦਾ, ਜਿਵੇਂ ਕੋਈ ਕਿਸੇ ਘਰ ਆਇਆ ਹੋਵੇ। ਅਤੇ ਇਹ ਸਮਝ ਨਹੀਂ ਲੱਗਦੀ ਵੀ ਲੜਕੀਆਂ ਦਾ ਫਿਰ ਘਰ ਕਿਹੜਾ। ਮੈਨੂੰ ਇਹ ਗੱਲ ਬਹੁਤ ਅਜੀਬ ਲੱਗੀ। ਉਹ ਸੀ ਇਹ ਗੱਲ ਸੱਚ ਕਿ ਲੜਕੀ ਦਾ ਕੋਈ ਘਰ ਨਹੀਂ ਰਹਿੰਦਾ, ਅਤੇ ਬਹੁਤ ਜਿਵੇਂ ਦਿਲ ਨੂੰ ਲੱਗਣ ਵਾਲੀ ਗੱਲ ਸੀ ਇਹ। ਤਾਂ ਜਿਵੇਂ ਬਾਹਰਲੇ ਕੰਟਰੀਜ਼ ਆ, ਇੱਥੇ ਤਾਂ ਬੱਚੇ ਖੁਦ ਕਮਾਉਂਦੇ ਆ, ਮੋਰਗੇਜ ਵਗੈਰਾ ਬਣਦੀ ਆ, ਤਾਂ ਉਹ ਲੜਕੀਆਂ ਦਾ ਨਾਮ ਵਿੱਚ ਹੁੰਦਾ, ਤਾਂ ਉਹ ਮਾਲਕ ਹੁੰਦੀ ਆ। ਪਰ ਆਪਣੇ ਇੰਡੀਆ ਦੇ ਵਿੱਚ ਉਹ ਚੀਜ਼ ਨਹੀਂ ਹੈ। ਜਿਵੇਂ ਖਾਨਦਾਨੀ ਪ੍ਰੋਪਰਟੀ ਹੁੰਦੀ ਆ, ਜੋ ਵੀ ਹੁੰਦਾ, ਉਹਦੇ 'ਤੇ ਲੜਕਾ ਆਪਣਾ ਹੀ ਅਧਿਕਾਰ ਮੰਨਦਾ, ਲੜਕੀ ਦਾ ਨਹੀਂ, ਜਦ ਕਿ ਉਹ ਉਹਦੀ ਲਾਈਫ ਪਾਰਟਨਰ ਹੁੰਦੀ ਆ, ਬਰਾਬਰ ਦੀ ਹਿੱਸੇਦਾਰ ਹੁੰਦੀ ਆ।
ਅਤੇ ਇਹ ਪਤਾ ਨਹੀਂ ਇਹ ਵਿਤਕਰੇ ਕਦੋਂ ਦੂਰ ਹੋਣਗੇ। ਜੇ ਹਸਬੈਂਡ ਵਾਈਫ ਦੇ ਵਿੱਚ ਮਾੜੀ ਮੋਟੀ ਕੋਈ ਗੱਲਬਾਤ ਹੁੰਦੀ ਆ ਤਾਂ ਲੜਕਾ ਆਰਾਮ ਨਾਲ ਉਹਨੂੰ ਕਹਿ ਦਿੰਦਾ ਕਿ ਜਾ ਮੇਰੇ ਘਰੋਂ ਚਲੀ ਜਾ। ਫਿਰ ਉਹ ਲੜਕੀ ਜਾਵੇ ਕਿੱਥੇ? ਕਿਹੜਾ ਘਰ ਆ ਉਹ ਲੜਕੀ ਦਾ? ਕਿਸੇ ਸ਼ਾਇਰ ਨੇ ਸੱਚੀ ਲਿਖਿਆ, ਕਹਿੰਦੇ ਕੁੜੀਆਂ ਚਿੜੀਆਂ ਹੁੰਦੀਆਂ ਨੇ ਪਰ ਪਰ ਨਹੀਂ ਹੁੰਦੇ, ਕੁੜੀਆਂ ਦੇ ਪੇਕੇ ਵੀ ਹੁੰਦੇ ਅਤੇ ਸਹੁਰੇ ਵੀ ਹੁੰਦੇ ਪਰ ਘਰ ਨਹੀਂ ਹੁੰਦੇ। ਕੁੜੀਆਂ ਦੇ ਪੇਕੇ ਕਹਿੰਦੇ ਧੀਆਂ ਪਰਾਈਆਂ ਨੇ, ਸਹੁਰੇ ਕਹਿੰਦੇ ਪਰਾਏ ਘਰੋਂ ਆਈਆਂ ਨੇ। ਤੂੰ ਹੀ ਦੱਸ ਰੱਬਾ ਧੀਆਂ ਕਿਹੜੇ ਘਰ ਲਈ ਬਣਾਈਆਂ ਨੇ। ਇਹ ਹਜੇ ਵੀ ਕੁਛ ਹਿੱਸੇ ਦਾ ਦੁਖਾਂਤ ਆ ਜੀ ਕਿ ਲੜਕੀਆਂ ਜ਼ਿੰਦਗੀ ਭਰ ਪਰਾਈਆਂ ਹੀ ਰਹਿੰਦੀਆਂ, ਪੇਕੇ ਲਈ ਵੀ ਸਹੁਰੇ ਲਈ ਵੀ। ਜਦੋਂ ਕਿ ਔਰਤ ਤੋਂ ਬਿਨਾਂ ਇਹ ਸਮਾਜ ਹੀ ਨਹੀਂ ਬਣਦਾ। ਔਰਤ ਹੀ ਬੱਚੇ ਨੂੰ ਜਨਮ ਦਿੰਦੀ ਆ, ਔਰਤ ਹੀ ਘਰ ਸਾਂਭਦੀ ਆ। ਕਿਸੇ ਜਗ੍ਹਾ 'ਤੇ ਵੀ ਨਾ ਮਾਂ ਬਿਨਾਂ ਸਰਦਾ, ਨਾ ਬੇਟੀ ਬਿਨਾਂ ਸਰਦਾ, ਨਾ ਪਤਨੀ ਬਿਨਾਂ ਸਰਦਾ, ਜਦ ਕਿ ਉਹ ਔਰਤ ਹੀ ਹੈ। ਪਰ ਫਿਰ ਵੀ ਔਰਤ ਦਾ ਘਰ ਨਹੀਂ ਹੈ। ਇਹ ਕਿਉਂ? ਇਹ ਸਮਝ ਨਹੀਂ ਲੱਗਦੀ ਕਿ ਇਹ ਸਾਡੇ ਸਮਾਜ ਦੇ ਲੋਕ ਕਦੋਂ ਬੇਟੀ ਨੂੰ ਮੰਨਣਗੇ ਕਿ ਇਹਦਾ ਵੀ ਉਹ ਘਰ ਆ ਜਿੱਥੇ ਉਹ ਵਿਆਹ ਕੇ ਆਉਂਦੀ ਆ। ਮੇਰੀ ਸਾਰਿਆਂ ਨੂੰ ਇਹ, ਖਾਸ ਕਰਕੇ ਲੜਕਿਆਂ ਦੀਆਂ ਮਾਵਾਂ ਨੂੰ ਇਹ ਰਿਕੁਐਸਟ ਹੈ ਜੀ ਕਿ ਉਹ ਬੇਟੀ ਨੂੰ ਉਹਦੇ ਹਿਸਾਬ ਨਾਲ ਜਿਉਣ ਦਿਓ। ਜਦੋਂ ਆਪਦਾ ਸਾਰਾ ਕੁਛ ਛੱਡ ਕੇ ਤੁਹਾਡੇ ਘਰ ਆ ਜਾਂਦੀ ਆ ਅਤੇ ਫਿਰ ਉਹ ਉਹਦਾ ਤਾਂ ਉਹੀ ਘਰ ਹੋਇਆ ਨਾ। ਕਈ ਵਾਰ ਮਾਵਾਂ ਇਸ ਤਰ੍ਹਾਂ ਅਨਸੇਫ ਫੀਲ ਕਰਦੀਆਂ ਕਿ ਇਹ ਤਾਂ ਸਾਡੇ ਬੇਟੇ ਨੂੰ ਲੈ ਜੂਗੀ, ਪਰ ਜੇ ਤੁਹਾਡੇ ਪਿਆਰ ਦੇ ਵਿੱਚ ਤਾਕਤ ਆ ਤਾਂ ਕਿਵੇਂ ਕੋਈ ਕੁੜੀ ਤੁਹਾਡੇ ਨਾਲੋਂ ਤੁਹਾਡੇ ਬੇਟੇ ਨੂੰ ਤੋੜ ਲੂਗੀ? ਤਾਂ ਉਹ ਬੇਟੀ ਨੂੰ ਵੀ ਜਿਵੇਂ ਆਪਦੇ ਬੇਟੇ ਨੂੰ ਤੁਸੀਂ ਪਿਆਰ ਕਰਦੇ ਹੋ, ਨੂੰਹ ਦਾ ਵੀ ਉਸੇ ਤਰ੍ਹਾਂ ਪਿਆਰ ਅਤੇ ਸਤਿਕਾਰ ਕਰੋ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਬੇਟੀਆਂ ਦਾ ਘਰ ਨਹੀਂ। ਬੇਟੀ ਵੀ ਘਰ ਦੀ ਮਾਲਕ ਹੋਣੀ ਚਾਹੀਦੀ ਆ ਜਿੱਥੇ ਉਹਦਾ ਪਤੀ ਰਹਿੰਦਾ, ਬਰਾਬਰ ਦੀ ਹਿੱਸੇਦਾਰ ਆ ਉਹ, ਕਿਉਂ ਘਰ ਉਹ ਵੀ ਤਾਂ ਬਰਾਬਰ ਚਲਾਉਂਦੀ ਆ ਨਾ। ਉਹ ਬੱਚੇ ਬੱਚਿਆਂ ਨੂੰ ਜਨਮ ਦਿੰਦੀ ਆ, ਬੱਚੇ ਪਾਲਦੀ ਆ, ਪੜ੍ਹਾਉਂਦੀ ਆ। ਔਰਤ ਤੋਂ ਬਿਨਾਂ ਤਾਂ ਘਰ ਚੱਲਦਾ ਹੀ ਨਹੀਂ। ਸੋ ਇਸ ਕਰਕੇ ਬੇਟੀਆਂ ਦਾ, ਨੂੰਹਾਂ ਦਾ, ਨੂੰਹ ਨੂੰ ਵੀ ਬੇਟੀ ਦੀ ਤਰ੍ਹਾਂ ਹੀ ਪਿਆਰ ਕਰੋ। ਠੀਕ ਆ, ਜੇ ਜ ਬਹੁਤਾ ਜ਼ਿਆਦਾ ਵੀ ਨਹੀਂ ਤੁਸੀਂ ਕਰ ਸਕਦੇ, ਪਰ ਟੋਕਾ ਟਾਕੀ ਨਾ ਕਰੋ ਉਹਨਾਂ ਨੂੰ। ਉਹਨਾਂ ਨੂੰ ਇਹੀ ਮੰਨੋ ਕਿ ਇਹ ਵੀ ਮਾਲਕ ਆ ਘਰ ਦੀ। ਅਤੇ ਇੱਧਰ ਬਾਹਰਲੇ ਦੇਸ਼ਾਂ 'ਚ ਤਾਂ ਬਹੁਤ ਸੁਧਾਰ ਹੋ ਚੁੱਕਿਆ ਜੀ। ਬੇਟੀਆਂ ਵਿਆਹ ਤੋਂ ਪਹਿਲਾਂ ਘਰ ਬਣਾਉਂਦੀਆਂ, ਬਾਅਦ 'ਚ ਵਿਆਹ ਕਰਦੀਆਂ। ਪਰ ਬੱਚਿਆਂ ਨੂੰ ਵੀ ਇਹ ਹੈਗਾ ਕਿ ਵੱਡਿਆਂ ਦਾ ਸਤਿਕਾਰ ਕਰੋ, ਪਿਆਰ ਕਰੋ, ਜਿਹੜਾ ਮਾਵਾਂ ਵੀ ਅਨਸੇਫ ਨਾ ਸਮਝਣ ਆਪਣੇ ਆਪ ਨੂੰ। ਅਤੇ ਦੋਨੋਂ ਧਿਰਾਂ ਮਿਲ ਕੇ ਰਹਿਣ ਦੀ ਗੱਲ ਹੈ ਇਹ। ਸੋ ਇੰਨਾ ਕਹਿੰਦੀ ਹੋਈ ਮੈਂ ਸਮਾਪਤ ਕਰਦੀ ਹਾਂ ਜੀ। ਮੇਰੇ ਚੈਨਲ ਨੂੰ ਸ਼ੇਅਰ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਬਹੁਤ ਸਾਰੇ ਲੋਕਾਂ ਤੱਕ ਇਹ ਵੀਡੀਓਜ਼ ਜਾ ਸਕਣ। ਆਪਾਂ ਔਰਤਾਂ ਮਿਲ ਕੇ ਸਮਾਜ ਬਦਲੀਏ। ਔਰਤ ਸਭ ਕੁਛ ਕਰ ਸਕਦੀ ਹੈ, ਆਪਣੇ 'ਚ ਪਾਵਰ ਹੈ। ਜੇ ਆਪਾਂ ਆਪਣੀ ਬੇਟੀ ਲਈ ਸੁੱਖ ਚਾਹੁੰਦੇ ਹਾਂ ਤਾਂ ਜਿਹੜੀ ਆਪਣੇ ਘਰੇ ਨੂੰਹ ਆਉਂਦੀ ਆ, ਉਹਦੀ ਮਾਂ ਵੀ ਉਹੀ ਚੀਜ਼ ਚਾਹੁੰਦੀ ਆ ਕਿ ਉਹਦੀ ਬੇਟੀ ਸੁਖੀ ਵਸੇ। ਆਓ ਆਪਾਂ ਇੱਕ ਨਵਾਂ ਸਮਾਜ ਸਿਰਜੀਏ। ਚਲੋ ਮੈਂ ਬਸ ਕਰਦੀ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।